ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਕਸਬਾ ਮਮਦੋਟ ਦੇ ਨਜ਼ਦੀਕ ਪਿੰਡ ਪੋਜੋ ਕੇ ਉਤਾੜ ਸਟੇਡੀਅਮ ਵਿਖੇ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ ਅਤੇ ਯੁਵਕ ਸੇਵਾਵਾਂ ਕਲੱਬ ਵੱਲੋਂ ਧੀਆਂ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਸਾਵਣ ਦਾ ਤਿਉਹਾਰ ਤੀਆਂ ਦਾ ਮੇਲਾ ਮਨਾਇਆ ਗਿਆ। ਇਹ ਸਾਰੇ ਪ੍ਰਬੰਧ ਵਿੱਚ ਯੁਵਕ ਸੇਵਾਵਾਂ ਕਲੱਬ ਸਰਪੰਚ ਵਿਕਰਮਜੀਤ ਸਿੰਘ, ਤੀਆਂ ਦੇ ਪ੍ਰਧਾਨ ਸ਼ੇਰਵੀਰ ਸਿੰਘ ਰਾਏ, ਮੈਡਮ SSP Sonia Mishra, SHO Navneet Kaur, sub inspector madam ਜੋਤੀ, ਮੈਡਮ ਪਰਮਜੀਤ ਕੌਰ, ਮੈਡਮ ਰੇਖਾ ਭੱਟੀ, ਮੈਡਮ ਤਰਨਜੀਤ ਕੌਰ, ਯੁਵਕ ਸੇਵਾਵਾਂ ਸਨਾਈਟੋ, ਨਹਿਰੂ ਯੁਵਕ ਕੇਂਦਰ ਜ਼ਿਲ੍ਹਾ ਅਫਸਰ ਮਨੀਸ਼ਾ ਗੋਇਲ, ਸਰਦਾਰ ਨਸੀਬ ਸਿੰਘ ਸੰਧੂ, ਅਨੁਮੀਤ ਹੀਰਾ ਸੋਢੀ, ਸਰਪੰਚ ਰਾਜਵਿੰਦਰ ਕੌਰ, ਮਹਿਲਾ ਮੋਰਚਾ ਪ੍ਰਧਾਨ ਪ੍ਰਕਾਸ਼ ਕੌਰ, ਸ਼ਮਸ਼ੇਰ ਸਿੰਘ ਕਾਕੜ, ਯੁਵਕ ਸਟੇਟ ਅਵਾਰਡੀ ਵਿਕਰਮਜੀਤ ਸਿੰਘ, ਕਲੱਬ ਦੇ ਮੈਂਬਰ ਮਲੂਕ ਸਿੰਘ, ਅਮਰਜੀਤ ਸਿੰਘ, ਮੰਗਲ ਸਿੰਘ, ਗੁਰਮੇਜ ਸਿੰਘ, ਬੂਟਾ ਸਿੰਘ, ਗੁਰਚਰਨ ਸਿੰਘ, ਪ੍ਰਧਾਨ ਦੇਸਰਾਜ ਤੋਂ ਇਲਾਵਾ ਅਤੇ ਪਿੰਡ ਦੇ ਨੌਜਵਾਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਅਤੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਮਦੋਟ ਪ੍ਰੈਸ ਕਲੱਬ ਰਜਿਸਟਰਡ ਦੇ ਪ੍ਰਧਾਨ ਗੁਰਮੇਜ ਸਿੰਘ ਸਰਾਰੀ ਅਤੇ ਕਲੱਬ ਦੇ ਸਮੂਹ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਗਿਆ। ਆਓ ਵੇਖਦੇ ਹਾਂ ਪੂਰੀ ਖਬਰ ਪਿੰਡ ਪੋਜੋ ਕੇ ਉਤਾੜ ਤੋਂ ਸੁੱਖਾ ਸਿੰਘ ਰਖਈਆਂ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ Punjab ਦੇ ਨਾਲ।
ਅੱਜ ਮੇਲਾ ਤੀਆਂ ਦਾ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ, ਦਸ਼ਮੇਸ਼ ਯੁਵਕ ਸੇਵਾ ਕਲੱਬ ਵੱਲੋਂ ਤੇ ਜੀਵਿਕਾ ਮਿਸ਼ਨ ਵੱਲੋਂ ਅਸੀਂ ਅੱਜ ਰਲ ਕੇ ਤੀਆਂ ਦਾ ਮੇਲਾ ਤਿਉਹਾਰ ਮਨਾ ਰਹੇ ਹਾਂ। ਧੀਆਂ ਦਾ ਸਤਿਕਾਰ ਕਰ ਰਹੇ ਹਾਂ। ਧੀਆਂ ਸਭ ਤੋਂ ਜਿਹੜੀਆਂ ਸਾਡੀਆਂ ਧੀਆਂ ਨੇ, ਉਹ ਵੱਡੇ ਅਫਸਰ ਲੱਗੀਆਂ ਨੇ। ਸਾਡੀ ਭੈਣ ਇੱਕ ਕੋਆਰਡੀਨੇਟਰ ਜਿਵੇਂ ਸੋਮੀਆ ਮਿਸ਼ਰਾ ਜੀ, ਐਸਐਸਪੀ ਭੈਣ ਹੈ, ਵੱਡੀ ਵੱਡੀ ਕੁੜੀਆਂ ਸਾਡੇ ਐਸਐਚਓ ਲੱਗੀਆਂ ਨੇ। ਭੈਣ ਰੇਖਾ ਭੱਟੀ ਜੀ ਆਏ, ਧੀਆਂ ਦਾ ਅਸੀਂ ਸਤਿਕਾਰ ਕਰਨ ਵਾਸਤੇ ਇਹ ਤੀਆਂ ਦਾ ਮੇਲਾ ਲਵਾ ਰਹੇ ਹਾਂ। ਤੇ ਹਰ ਸਾਲ ਦੀ ਤਰ੍ਹਾਂ ਜਿਵੇਂ ਅਸੀਂ ਧੀਆਂ ਦੀ ਲੋਹੜੀ ਦਿੰਦੇ ਹਾਂ, ਉਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਤੀਆਂ ਦਾ ਮੇਲਾ, ਧੀਆਂ ਦਾ ਸਤਿਕਾਰ ਕਰਿਆ ਕਰਾਂਗੇ।
ਇਹ ਕਿਹੜੀ ਜਗ੍ਹਾ ਤੇ ਕਰਵਾ ਰਿਹਾ ਆਪਾਂ?
ਇਹ ਸ਼ਹੀਦ ਊਧਮ ਸਿੰਘ ਖੇਡ ਸਟੇਡੀਅਮ ਪਿੰਡ ਪੋਜੋ ਕੇ ਉਤਾੜ ਜੀ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ। ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਧੀਆਂ ਦਾ ਸਤਿਕਾਰ ਕਰੋ, ਧੀਆਂ ਹੀ ਮਾਂ ਪਿਓ ਦਾ ਨਾਮ ਰੋਸ਼ਨ ਕਰਦੀਆਂ ਨੇ। ਜਿਵੇਂ ਹੁਣ ਵੇਖੋ, ਆਪਣੀਆਂ ਧੀਆਂ ਨੈਸ਼ਨਲ ਗੇਮਾਂ 'ਚ ਖੇਡ ਰਹੀਆਂ ਨੇ ਤੇ ਐਸਐਸਓ ਬਣ ਰਹੀਆਂ ਨੇ, ਐਸਐਸਪੀ ਬਣ ਰਹੀਆਂ ਨੇ। ਰੇਖਾ ਭੱਟੀ ਜਿਵੇਂ ਐਸਓ ਮਮਦੋਟ ਦੇ ਨੇ, ਇਸੇ ਤਰ੍ਹਾਂ ਸਾਡੀ ਇੱਕ ਭੈਣ ਮਨੀਸ਼ਾ ਗੋਇਲ ਜੀ, ਜਿਹੜੇ ਨਹਿਰੂ ਯੁਵਾ ਕੇਂਦਰ ਦੇ ਕੋਆਰਡੀਨੇਟਰ ਨੇ, ਉਹ ਵੇਖੋ ਇੱਕ ਭੈਣ ਚੰਗੀ ਪੋਸਟ ਤੇ ਨੇ। ਇਸੇ ਤਰ੍ਹਾਂ ਹੀ ਸਾਡੀ ਭੈਣ ਇੱਕ ਕਰਮਜੀਤ ਜੀ ਜਿਹੜੇ ਯੁਵਕ ਸਭਾ ਦੇ ਸਟੈਨੋ ਨੇ, ਉਹ ਵੀ ਚੰਗੀ ਪੋਸਟ ਤੇ ਕੰਮ ਕਰ ਰਹੇ ਨੇ। ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਅਸੀਂ ਕਹਿੰਦੇ ਵੀ ਹਰੇਕ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੇ ਸਾਡੇ ਬਜ਼ੁਰਗ ਨੇ, ਤੇ ਵੱਧ ਤੋਂ ਵੱਧ ਧੀਆਂ ਨਾਲ ਪਿਆਰ ਕਰਨ, ਧੀਆਂ ਦਾ ਸਤਿਕਾਰ ਕਰਨ।